ਉਹ 2:30 ਦਾ ਟਾਈਮ ਹੈ, ਇਸ ਤਰ੍ਹਾਂ ਉਹ ਆਇਆ ਰਾਤ ਪਹਿਲਾਂ ਦੱਬੇ ਦੱਬੇ ਸਾਡਾ ਓਪਨ ਜਿਹੜਾ ਬਾਹਰ ਦਾ ਗੇਟ ਵੱਡਾ ਉਹ ਖੁੱਲ੍ਹਾ ਸੀਗਾ।
ਹੂੰ।
ਉਹ ਦੱਬੇ ਦੱਬੇ ਪੈਰੀ ਆਇਆ ਅਤੇ ਦੱਬੇ ਦੱਬੇ ਪੈਰੀ ਇਸ ਤਰ੍ਹਾਂ ਹੀ ਉਹਨੇ ਸਾਡਾ ਬੂਹਾ ਖੋਲ੍ਹਿਆ, ਕੋਈ ਪਤਾ ਨਹੀਂ ਨਾ ਕੋਈ।
ਤੁਸੀਂ ਸੁੱਤੇ ਹੋਏ ਸੀ ਉਦੋਂ?
ਹਾਂਜੀ, ਸੁੱਤੇ ਹਾਂ। ਸਾਡੇ ਹੱਥ ਖਰਾਬ ਹੋ ਜਾਂਦੇ ਆ, ਡੇਅਰੀ ਦਾ ਅਸੀਂ ਕੰਮ ਕਰਦੇ ਪਾਣੀ ਨਾਲ, ਉਂਗਲਾਂ ਸਾਡੀਆਂ ਖਰਾਬ ਹੋ ਜਾਂਦੀਆਂ।
ਹੂੰ।
ਅਸੀਂ ਤਾਂ ਰੁਪਈਆ ਰੁਪਈਆ ਜੋੜ ਕੇ ਗਰੀਬਾਂ ਨੇ ਮਸਾਂ ਆਪਣੇ ਜੋਗਾ ਵੀ ਕਰਨਾ ਹੁੰਦਾ। ਸਾਡਾ ਬੱਚਾ ਨਹੀਂ ਠੀਕ, ਅਸੀਂ ਕਮੇਟੀ ਵੀ ਲਿਆਂਦੀ 30,000 ਦੀ ਚੁੱਕ ਕੇ ਇਸੇ ਕਰਕੇ ਵੀ ਅਸੀਂ ਆਪਣੇ ਬੇਟੇ ਨੂੰ ਹੋਸਪਿਟਲ ਲੈ ਕੇ ਜਾਣਾ।
ਹੂੰ। ਹੂੰ। ਜੀ ਆਪਣਾ?
ਮੇਰਾ ਨਾਮ ਜੱਗਾ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਅਸੀਂ ਇੱਥੋਂ ਰਾਮਨਗਰ ਦੇ ਜੀ।
ਹਾਂਜੀ, ਕੀ ਗੱਲ ਹੋਈ ਭਾਜੀ, ਜਿਹੜੀ ਕੀ ਘਟਨਾ ਹੋਈ ਹੈ?
ਕੱਲ੍ਹ ਦੋ ਰਾਤ 2:30 ਵਜੇ ਦਾ ਟਾਈਮ ਹੈ ਜੀ।
ਹਾਂਜੀ।
ਇੱਦਾਂ ਅਸੀਂ ਆਪਣੇ ਮਤਲਬ ਕਿ ਬੇਟੇ ਨੂੰ ਲੈ ਕੇ ਉੱਪਰ ਹੀ ਅਸੀਂ ਬਾਹਰ ਬਰਾਂਡੇ 'ਚ ਹੀ ਪਏ ਹਾਂ।
ਹੂੰ।
ਅੰਦਰ ਸਾਡਾ ਸਾਰਾ ਸਮਾਨ ਬਾਕੀ ਅੰਦਰ ਆ, ਵੀਰ ਮੇਰੇ ਨਾਲ ਤਿੰਨ ਕੰਮ ਕਰਦੇ ਨੇ, ਉਹ ਬਾਹਰ ਸੁੱਤੇ ਹੁੰਦੇ ਨੇ ਇੱਥੇ।
ਹੂੰ। ਹੂੰ।
ਹਾਂਜੀ, ਅਤੇ ਉਹ 2:30 ਦਾ ਟਾਈਮ ਹੈ, ਇਸ ਤਰ੍ਹਾਂ ਉਹ ਆਇਆ ਰਾਤ ਪਹਿਲਾਂ ਦੱਬੇ ਦੱਬੇ ਸਾਡਾ ਓਪਨ ਜਿਹੜਾ ਬਾਹਰ ਦਾ ਗੇਟ ਵੱਡਾ ਉਹ ਖੁੱਲ੍ਹਾ ਸੀਗਾ।
ਹੂੰ। ਹੂੰ।
ਉਹ ਦੱਬੇ ਦੱਬੇ ਪੈਰੀ ਆਇਆ ਅਤੇ ਦੱਬੇ ਦੱਬੇ ਪੈਰੀ ਇਸ ਤਰ੍ਹਾਂ ਹੀ ਉਹਨੇ ਸਾਡਾ ਬੂਹਾ ਖੋਲ੍ਹਿਆ, ਕੋਈ ਪਤਾ ਨਹੀਂ ਨਾ ਕੋਈ।
ਤੁਸੀਂ ਸੁੱਤੇ ਹੋਏ ਸੀ ਉਦੋਂ?
ਹਾਂਜੀ, ਸੁੱਤੇ ਹਾਂ। ਸਾਡੇ ਬੇਟੇ ਨੂੰ ਥੋੜ੍ਹੀ ਪ੍ਰੋਬਲਮ ਸੀ ਅਤੇ ਅਸੀਂ ਉਹਦੇ ਪਰੇਸ਼ਾਨੀ ਕਰਕੇ ਕਾਫੀ ਦਿਨ ਮਤਲਬ ਕਿ ਇੱਦਾਂ ਪਰੇਸ਼ਾਨ ਹੀ ਰਹੇ ਹਾਂ ਅਤੇ ਉਹਦੇ ਕਰਕੇ ਅਸੀਂ ਮੇਰੀ ਅੱਖ ਲੱਗ ਗਈ।
ਹੂੰ।
ਚਲੋ ਥੋੜ੍ਹਾ ਜਿਹਾ ਉਹ ਠੀਕ ਹੋਇਆ ਅਤੇ ਸਾਡੀ ਵੀ ਅੱਖ ਲੱਗ ਗਈ ਵੀ ਚੱਲ ਸਾਡਾ ਬੱਚਾ ਸਹੀ ਸਲਾਮਤ ਆ।
ਹੂੰ।
ਅਸੀਂ ਤਾਂ ਆਪਣੇ ਮੂੰਹ ਧਿਆਨ ਪਏ, ਸਾਨੂੰ ਇਹ ਗੱਲ ਦਾ ਪਤਾ ਨਹੀਂ ਵੀ ਸਾਡੇ ਨਾਲ ਆਹ ਕੰਮ ਹੋ ਜਾਣਾ,
ਹੂੰ।
ਕੰਮ ਹੋ ਜਾਣਾ।
ਹੂੰ। ਤੇ ਕੀ ਸਮਝਦੇ ਹੋ ਇਸ ਤਰ੍ਹਾਂ ਦੀ ਘਟਨਾ ਹੋਣੀ ਕਿੰਨੀ ਕੁ ਮੰਦਭਾਗੀ ਘਟਨਾ ਸਮਝਦੇ ਹੋ?
ਅਤੇ
ਪਾਈ ਪਾਈ ਜੋੜ ਕੇ ਤੇ ਇਸ ਤਰ੍ਹਾਂ ਦਾ ਸਮਾਨ ਬਣਾਇਆ ਹੁੰਦਾ ਤੇ ਚੋਰਾਂ ਵੱਲੋਂ ਮਿੰਟਾਂ 'ਚ ਹੀ ਉਹ ਕਾਂਡ ਕੀਤਾ ਜਾਂਦਾ।
ਇਹ ਤਾਂ ਵੇਖੋ ਜੀ, ਸਾਡੇ ਹੱਥ ਖਰਾਬ ਹੋ ਜਾਂਦੇ ਆ, ਡੇਅਰੀ ਦਾ ਅਸੀਂ ਕੰਮ ਕਰਦੇ ਪਾਣੀ ਨਾਲ, ਉਂਗਲਾਂ ਸਾਡੀਆਂ ਖਰਾਬ ਹੋ ਜਾਂਦੀਆਂ।
ਹੂੰ।
ਅਸੀਂ ਤਾਂ ਰੁਪਈਆ ਰੁਪਈਆ ਜੋੜ ਕੇ ਗਰੀਬਾਂ ਨੇ ਮਸਾਂ ਆਪਣੇ ਜੋਗਾ ਵੀ ਕਰਨਾ ਹੁੰਦਾ। ਸਾਡਾ ਬੱਚਾ ਨਹੀਂ ਠੀਕ, ਅਸੀਂ ਕਮੇਟੀ ਵੀ ਲਿਆਂਦੀ 30,000 ਦੀ ਚੁੱਕ ਕੇ ਇਸੇ ਕਰਕੇ ਵੀ ਅਸੀਂ ਆਪਣੇ ਬੇਟੇ ਨੂੰ ਹੋਸਪਿਟਲ ਲੈ ਕੇ ਜਾਣਾ।
ਹੂੰ। ਹੂੰ।
ਬਾਕੀ ਜੇ ਸਾਨੂੰ ਇਹ ਪਤਾ ਹੁੰਦਾ ਅਸੀਂ ਨਾ ਹੀ ਲਿਆਉਂਦੇ।
ਹੂੰ। ਹੁਣ ਇਸ ਬਾਰੇ ਸਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਤੁਹਾਡੇ?
ਹਾਂਜੀ, ਮੰਗ ਇਹੋ ਜਿਹੀ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇਹੋ ਸਾਡੀ ਮੰਗ ਆ ਵੀ ਚਲੋ ਸਾਡੀ ਸੁਣਵਾਈ ਕੀਤੀ ਜਾਵੇ ਗਰੀਬਾਂ ਦੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ? ਹੂੰ।
ਭਜਨ ਸਿੰਘ, ਰਾਮਨਗਰ ਕਲੋਨੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ? ਹਾਂਜੀ, ਇਹ ਕੀ ਗੱਲ ਹੋਈ ਬਾਬਾ ਜੀ, ਇਹ ਜਿਹੜੀ ਰਾਤੀ ਘਟਨਾ ਹੋਈ ਹੈ?
ਘਟਨਾ ਰਾਤ ਬੰਦੇ ਸਾਡੇ ਥੱਲੇ ਵੀ ਸੁੱਤੇ ਸੀ ਤੇ ਅੱਗੇ ਵੀ ਕਈ ਵਾਰ ਬੂਹਾ ਬਾਵਾ ਖੁੱਲ੍ਹਾ ਰਹਿ ਜਾਂਦਾ ਵੈਸੇ ਤੇ ਇਹ ਕੋਠੇ 'ਤੇ ਸੁੱਤੇ ਸੀ ਦੋਵੇਂ ਜੀ ਤੇ ਅਸੀਂ ਆਪਦਾ ਕੋਠੇ 'ਤੇ ਕੁੰਡਾ ਮਾਰ ਕੇ ਸੌਂਦੇ ਹਾਂ ਤੇ ਇਹ ਤੜਕੇ ਨਾਲ ਰੌਲਾ ਪਾਇਆ ਤੇ ਇਹਨਾਂ ਦਾ ਕੱਲ੍ਹ ਕਾਕਾ ਢਿੱਲਾ ਸੀ ਤੇ ਅਸੀਂ ਤੇ ਉੱਭੜ ਵਾਏ ਉੱਠੇ ਵੀ ਕਾਕਾ ਢਿੱਲਾ ਢੁੱਲਾ ਹੋਣਾ ਜਿਹੜਾ ਵੀ ਰੌਲਾ ਪਾਉਣ ਡਏ ਨੇ, ਗੁੱਡੀ ਰੋਣ ਡਈ ਆ।
ਹੂੰ। ਹੂੰ।
ਤੇ ਅਸੀਂ ਦੋਵੇਂ ਜੀ ਉੱਠੇ ਹਾਂ ਤੇ ਉਹਨੇ ਚਿਰ ਬੰਦੇ ਵੀ ਉੱਠ ਉੱਠ ਬੈਠੇ ਸਾਰੇ ਤੇ ਇਹ ਮੁੜ ਕੇ ਆਂਹਦੇ ਇਸ ਤਰ੍ਹਾਂ ਵੀ ਅਲਮਾਰੀ 'ਚੋਂ ਸਾਡੀਆਂ ਚੀਜ਼ਾਂ ਚੂਜ਼ਾਂ ਇਹਨਾਂ ਦਾ ਕੋਈ ਇਹੀ ਗਹਿਣਾ ਗੁਹਣਾ ਉਹ ਲੈ ਗਏ ਆ।
ਤੇ ਆਹ ਗੱਲਬਾਤ ਬਣੀ।
ਕਿੰਨੀ ਮੰਦਭਾਗੀ ਘਟਨਾ ਸਮਝਦੇ, ਪਾਈ ਪਾਈ ਜੋੜ ਕੇ ਇਹਨਾਂ ਨੇ ਕੰਮ ਕੀਤਾ ਹੁੰਦਾ, ਜਦੋਂ ਚੋਰਾਂ ਵੱਲੋਂ ਮਿੰਟਾਂ ਦੇ ਵਿੱਚ ਹੀ ਕਾਂਡ ਕੀਤਾ ਜਾਂਦਾ ਜੀ।
ਉਹ ਇਹਨਾਂ ਨੂੰ ਪਤਾ ਹੋਣਾ, ਹੁਣ ਮਿਲਣਾ ਚਾਹੀਦਾ।
ਪੁਲਿਸ ਆਈ ਸੀ ਮੌਕੇ ਤੇ?
ਹੈਂ?
ਪੁਲਿਸ ਆਈ ਸੀ ਜੀ?
ਪੁਲਿਸ ਅੱਜ ਆਈ।
ਹਾਂਜੀ, ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਉਹੋ ਹੀ ਵੀ ਇਨਸਾਫ ਮਿਲਣਾ ਚਾਹੀਦਾ ਇਹਨੂੰ। ਵਿਚਾਰਾ ਗਰੀਬ ਬੰਦੇ ਨੇ, ਮਿਹਨਤ ਆ, ਗੁੱਡੀ ਨੇ ਤਾਂ ਮਿਹਨਤ ਬੜੀ ਕੀਤੀ ਹੈ ਤੇ ਦੋਵੇਂ ਜੀ ਮਿਹਨਤ ਕਰਦੇ ਨੇ ਹੈਂ, ਫਿਰ ਨਸ਼ੇ ਪੱਤੇ ਤੋਂ ਰਹੇ ਆ, ਇਹ ਵੀ ਗੱਲ ਇਹ ਆ।
ਕੰਪਲੇਂਟ ਕੀਤੀ ਹੈ ਜੀ। ਤੇ ਹੁਣ ਆਏ ਆ ਮੌਕੇ ਤੇ।
ਕੀ ਕਿਹਾ ਸਰ ਇਹਨਾਂ ਨੇ?
ਹਾਂਜੀ?
ਕੀ ਕੰਪਲੇਂਟ ਕੀਤੀ ਇਹਨਾਂ ਨੇ?
ਇਹਨਾਂ ਕੰਪਲੇਂਟ ਕੀਤੀ ਹੈ ਵੀ ਰਾਤ 2:30 ਵਜੇ ਦੀ ਚੋਰੀ ਹੋ ਗਈ ਹੈ। ਤੇ ਮੌਕੇ ਤੇ ਆਏ ਆ, ਮੌਕਾ ਵੇਖ ਕੇ ਤੇ ਡਿਊਟੀ ਅਫਸਰ ਨੂੰ ਬੁਲਾਉਂਦੇ ਆ, ਜੋ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਦੱਸਿਆ ਸਰ, ਕੀ ਕੀ ਚੋਰੀ ਹੋਇਆ ਕੋਈ?
ਇਹਨਾਂ ਦੀਆਂ ਹੋਈਆਂ ਜੀ ਚਾਰ ਚੇਨੀਆਂ ਹੋਈਆਂ। ਤੇ 30,000 ਰੁਪਈਆ ਦੇ ਕਮੇਟੀ ਚੁੱਕੀ ਸੀਗੀ ਬੱਚੇ ਦਾ ਇਲਾਜ ਕਰਵਾਉਣ ਦੇ, ਉਹ ਲੈ ਗਏ ਨੇ।
ਤੇ ਸਰ, ਕੋਈ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ?
ਹਾਂਜੀ, ਆਈ ਹੈ। ਤੇ ਜੋ ਵੀ ਕਾਰਵਾਈ ਬਣਦੀ ਹੈ ਉਹ ਕਰਾਂਗੇ।
ਠੀਕ ਹੈ, ਅਫਸਰ ਮਾਮਲਾ ਮੌਕੇ।
ਹਾਂਜੀ, ਐਸਐਚਓ ਸਾਹਿਬ ਦੇ ਡਿਊਟੀ ਅਫਸਰ ਦੇ ਨੌਲੇਜ ਵਿੱਚ ਲਿਆ।
ਠੀਕ ਹੈ ਜੀ।
ਤਾਂ ਬਣਦੀ ਕਾਰਵਾਈ ਉਹ ਕਰਾਂਗੇ।